ਲਓ ਜੀ, ਅੱਜ ਫਿਰ ਪੈ ਗਿਆ ਪਚੀਕੜ four by four, two by two, six by six, ਪਤਾ ਨਹੀਂ ਕਿਹੜੇ ਕਿਹੜੇ ਟਰੈਕਟਰ ਲਿਆਉਣੇ ਪਏ ਅੱਜ। ਹੈਡਰੇ ਵਾਲੀ ਗੱਲ ਬਣ ਗਈ, ਜਿਹੜੀ ਪਿਛਲੇ ਸੀਜ਼ਨ ਆਪਣੇ ਟਰਾਲੇ ਨੇ ਹੈਡਰੇ ਨਹੀਂ ਸੀ ਕੱਢਿਆ, ਉਹੀ ਪਚੀਕੜ ਅੱਜ ਫਿਰ ਪੈ ਗਿਆ। ਦਿਨ ਦੀ ਫਸੀ ਤੇ ਰਾਤ ਪੈ ਗਈ ਸਾਨੂੰ। ਕਦੀ ਕਿਤੋਂ ਟੋਚਨ ਪਾ, ਕਦੀ ਕਿਤੋਂ ਟੋਚਨ ਪਾ, ਕਦੀ ਕਿਸੇ ਪਾਸਿਓਂ, ਕਦੀ ਕਿਸੇ ਪਾਸਿਓਂ, ਕਦੀ ਅੱਗੇ, ਕਦੀ ਪਿੱਛੇ, ਕਦੀ ਗਾਂਹ, ਕਦੀ ਪਿਛਾਂਹ। ਆ ਜਾਓ, ਅੱਜ ਸਾਰੀ ਦਿਹਾੜੀ ਦੇ ਵਲੌਗ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਬਾਬਾ ਜੀ ਦੀ ਮਿਹਰ ਨਾਲ ਅੱਜ ਆਪਾਂ ਵੀ ਕਣਕ ਵੱਢਣ ਲੱਗ ਪਏ ਆ। ਤੇ ਇਸ ਵਾਰੀ ਨਾ ਤੂੜੀ ਦਾ ਰੇਟ ਹੈਗਾ ਬਹੁਤ ਜ਼ਿਆਦੇ। ਤੂੜੀ ਦੇ ਰੇਟ ਤੋਂ ਤਾਂ ਦਿਲ ਖੁਸ਼ ਹੋਇਆ ਪਿਆ। ਜੇ ਕਿਸੇ ਨੂੰ ਉੱਦਾਂ ਵੀ ਕਹਿ ਦਈਏ ਨਾ ਵੀ ਐਤਕੀ ਤੂੜੀ ਦੀ ਟਰਾਲੀ ਲਵਾ ਲਾ ਯਾਰ, ਤੇ ਅਗਲਾ ਗਾਲਾਂ ਕੱਢਦਾ, ਕਹਿੰਦਾ ਚੱਲ ਪਿਛਲੀ ਵਾਰੀ ਤਾਂ ਤੂੰ ਚਾਰ ਚਾਰ ਹਜ਼ਾਰ ਮੰਗਦਾ ਸੈਂ ਤੇ ਐਤਕੀ ਅਸੀਂ ਕਿਵੇਂ ਲਵਾ ਲਈਏ। ਲੋਕੀ ਮਜ਼ਾਕ ਕਰਦੇ ਆ, ਮਖੌਲ ਉਡਾਉਂਦੇ ਆ। ਤੇ ਤੂੜੀ ਦਾ ਮੈਂ ਕਹਿੰਦਾ ਵੀ ਬਾਹਲਾ ਕੰਮ ਇਸ ਵਾਰੀ ਤਾਂ ਰੁਲਿਆ ਪਿਆ ਤੂੜੀ ਦਾ। ਤੇ ਕਣਕ ਦਾ ਝਾੜ ਦੱਸਿਓ ਤੁਸੀਂ ਕਿਹੜੇ ਏਰੀਏ ਦੇ ਵਿੱਚ ਕਿਵੇਂ ਆ ਤੇ ਕੀ ਹਿਸਾਬ ਕਿਤਾਬ ਆ। ਮਿਲਦੇ ਆ ਅੱਜ ਆਪਾਂ। ਕਣਕ ਵੱਢਦੇ ਵੱਢਦੇ ਸ਼ਾਮਾਂ ਪੈ ਗਈਆਂ ਸਾਨੂੰ, ਵੱਜ ਗਏ ਆ ਤਿੰਨ। ਤੇ ਕਰਮਾਂ ਵਾਲੀ ਉੱਡੀ ਆਉਂਦੀ ਆ, ਚਲੋ ਬਾਬੇ ਦੀ ਮਿਹਰ ਨਾਲ ਸ਼ਾਮ ਤੱਕ ਓਕੇ ਹੋਈ ਜਾਣਾ। ਪਹਿਲਾਂ ਥੱਲੇ ਵਾਲਾ ਕਿੱਲਾ ਵੱਢ ਲਈਏ, ਫਿਰ ਉਧਰੋਂ ਵੱਢਦੇ ਵੱਢਦੇ ਇੱਧਰ ਨੂੰ ਤੁਰੇ ਆਵਾਂਗੇ। ਤੇ ਤੂੜੀ ਦਾ ਜ਼ਰੂਰ ਦੱਸਿਆ ਜੇ ਮੇਰੇ ਵੀਰ ਵੀ ਤੂੜੀ ਵਾਲਿਆਂ ਦਾ ਐਤਕੀ ਕੀ ਬਣਦਾ ਪਿਆ, ਵੀ ਤੂੜੀ ਤੋਂ ਦਿਲ ਖੁਸ਼ ਆ ਜਾਂ ਨਹੀਂ ਦਿਲ ਖੁਸ਼। ਟਰਾਲੀ ਅੱਧੀ ਨਨੂ ਅੱਧੀ ਹੋ ਗਈ, ਬਾਡੀ ਬਾਡੀ ਹੋ ਗਈ, ਉੱਤੇ ਹੀ ਆ ਇੱਕ ਕਿੱਲਾ ਭਰ ਕੇ ਨਿਕਲਣੀ। ਕਣਕ 'ਚ ਤਾਂ ਇਹਨੂੰ ਕੀ ਹੋਣਾ ਹੈ, ਕਣਕ 'ਚ ਤਾਂ ਇਹਨੇ ਆਰਾਮ ਨਾਲ ਕੱਢ। ਟੀਸੀ ਨਾਲ ਲਾਈ, ਕਣਕ ਦੇ ਦਾਣੇ ਡੁੱਲਦੇ ਹੁੰਦੇ ਆ, ਇਹ ਲਗੇ ਬਰਾਬਰ ਹੀ ਰੱਖੀ ਇਹਨੂੰ। ਯਾਰ ਰਮੇਸ਼ ਨੂੰ ਪਹਿਲਾਂ ਟਰੈਕਟਰ ਤਾਂ ਬੰਦ ਕਰ ਲੈਂਦੇ, ਹੁਣ ਦੱਸ। ਹੈਂ, ਪੱਲੜ ਨਿਕਲ ਗਿਆ। ਪੱਲੜ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪੱਲੜ ਧਿਆਨ ਨਾ ਕਰ। ਇਧਰੋਂ ਸਾਡਾ ਪੱਲੜ ਨਿਕਲਿਆ, ਉਧਰੋਂ ਉਹ ਤੀਲੀ ਲੀਲੀ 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 ਕਰੀ ਜਾਂਦਾ। ਕੁੜੀਆ ਉਹ ਕਹਿੰਦਾ ਨਾ ਐਵੇਂ ਤੀਲੀ ਲੀਲੀ ਕੁੜੀਆ, ਕਣਕ ਦੇ ਸੀਜ਼ਨ ਚ ਹੀ ਰੋਕੀ ਫਿਰਦੇ ਨੇ। ਆ ਗਿਆ, ਆ ਗਿਆ, ਆ ਗਿਆ। ਵਿਚਾਰੇ ਨੇ ਦੋ ਤਿੰਨ ਵਾਰੀ ਧੀਲੀ ਲੀਲੀ ਕੀਤੀ, ਉਹ ਆਉਂਦਾ ਪਿਆ ਇੱਕਿਆ। ਉਹ ਅੱਗੇ ਅੱਕਿਆ, ਉਹ ਤੋਂ ਡਿੱਗ ਪਾ ਕੇ ਆਇਆ, ਉਦੋਂ ਵੀ ਨੀ ਤੂੰ ਬਰਾਬਰ ਲਾਈ।
ਨਹੀਂ ਕਰਨ ਲੱਗਾ ਲੈ ਆਏ ਆ।
ਹਾਂ, ਜਦ ਨੂੰ ਤੂੰ ਪਹੁੰਚਿਆ ਸੀ।
ਕਰੀਏ ਕੀ, ਕਣਕ ਦਾ ਝਾੜ ਹੀ ਬੜਾ ਤੇ। ਹਾਂ, ਮਸ਼ੀਨ ਤਾਂ ਮਾੜੀ ਜੀ ਤੁਰਦੀ, ਉਹਦੇ ਢਿੱਲੀ ਲੀਲੀ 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 ਕਰਨ ਲੱਗ ਪੈਂਦੀ। ਬੜਾ ਕੱਦ ਵੱਧ ਗਿਆ ਤੇਰਾ ਨੰਨੂ। ਅਸੀਂ ਛੋਟੇ ਲੋਕ, ਓਹੋ, ਤੁਸੀਂ ਵੱਡੇ ਲੋਕ ਹੈ ਤੁਸੀਂ ਭਰਾਵੋ। ਇੱਕ ਵੱਡੇ ਲੋਕ ਪਿੱਛੋਂ ਨਿਕਲਿਆ ਈ, ਇਹਨੇ ਬਾਹਰ ਆ ਕੇ ਫੇਰ ਕਹਿਣਾ ਕੰਡ ਲੜਦੀ। ਪੱਲੜ ਤੁਹਾਡਾ ਅਗਲੇ ਪਾਸੇ ਵੀ ਬਾਹਰ ਆ, ਢਿੱਡ ਜਾ ਵੇ। ਹਾਂ ਹਾਂ, ਕਲਪਿਆ। ਹਾਂ, ਉਧਰੋਂ ਵੀ ਕਲਪਿਆ ਆਉਂਦਾ। ਉਹਨੂੰ ਆਇਆ ਵੀ ਕਿਤੇ ਟਰਾਲੀ ਨਹੀਂ ਖਿੱਚਦਾ ਪਿਆ, ਇੰਨਾ ਨਹੀਂ ਪਤਾ ਸਾਡਾ ਪੱਲੜ ਦੀ ਵਿੱਚ ਸੂਤ ਆਉਂਦਾ ਪਿਆ। ਰੁਕ ਜਾ ਹੁਣ, ਦਾਣੇ ਪਵਾ ਲਾ ਵਿੱਚ, ਉਹ ਆਏ ਨਾ ਸਾਰੀ ਮਿੱਟੀ ਪੈ ਜਾਣੀ ਆ। ਮਸ਼ੀਨ ਵਾਲਾ ਬਾਈ ਸਾਡਾ ਪੂਰਾ ਕਲਪਿਆ ਪਿਆ ਵੀ ਆਉਂਦੇ ਨਹੀਂ, ਉਹਨੂੰ ਐ ਵੀ ਕਿਤੇ ਟਰੈਕਟਰ ਨਹੀਂ ਖਿੱਚਦਾ ਪਿਆ। ਇੰਨਾ ਨਹੀਂ ਪਤਾ ਵੀ ਪੱਲੜ ਨਿਕਲ ਗਿਆ ਵਿੱਚੋਂ। ਇਹ ਪਾਊ ਇਹਨਾਂ ਦੇ ਹੁਣ ਮਿੱਟੀ। ਇਹ ਅੱਗੇ ਖੁਰਕ ਖੁਰਕ ਕੇ ਕਮਲੇ ਹੋਏ ਪਏ ਆ। ਕਣਕ ਦੀ ਕੰਡ ਬਹੁਤ ਹੁੰਦੀ ਆ, ਉੱਤੋਂ ਤੂੜੀ ਦਾ ਰੇਟ ਜ਼ਿਆਦਾ ਐਤਕੀ। ਕਣਕ ਚੋਂ ਵੀ ਪੈਸੇ ਵੱਟ ਲੈਣੇ ਆ ਤੇ ਤੂੜੀ ਚੋਂ ਵੀ। ਆਏ ਹਾਏ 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 ਹਾਏ, ਕਿਆ ਬਾਤਾਂ ਨੇ! ਸੋਨਾ ਹੀ ਡਿੱਗਦਾ ਪਿਆ ਸੋਨਾ, ਟਰਾਲੀ ਦੇ ਵਿੱਚ ਸੋਨਾ ਡਿੱਗ ਰਿਹਾ ਵੀ ਸੋਨਾ। ਹਾਂ, ਇਹ ਕਮਲਾ ਆ ਗਏ ਲੋਕੀ ਟਰਾਲੀ, ਸਹੀ ਗੱਲ, ਅੱਗੋਂ ਭਰਦੇ ਪਿੱਛੋਂ ਭਰਨ ਲੱਗੇ ਆ। ਜਿਹੜੀ ਚੀਜ਼ ਦਾ ਸੁੱਖ ਏ ਉਹਦਾ ਦੁੱਖ ਵੀ ਏ। ਐਡੀ ਟਰਾਲੀ ਦੇ ਪੱਲੜ ਲੋਡ ਕਰਨੇ ਕਿਹੜਾ ਸੌਖੇ ਨੇ। ਮਸ਼ੀਨ ਵਾਲਾ ਵੀਰ ਫੇਰ ਉੱਤੇ ਜਾਏਗਾ ਹੁਣ ਫੇਰ। ਮੈਂ ਤਾਂ ਕਹਿਣਾ ਇੱਥੋਂ ਹੀ ਸ਼ੁਰੂ ਲਾ ਲਾ ਯਾਰ ਕਟਰ, ਐਡੀ ਦੂਰ ਫੇਰ ਬੈਕ ਜਾਏਗਾ। ਉਹ ਇਹਨੂੰ ਕਹ ਇੱਥੇ ਹੀ ਕਟਰ ਲਾ ਲਾ, ਐਡੀ ਦੂਰ ਫੇਰ ਜਾਏਗਾ। ਨਹੀਂ, ਫੇਰ ਉੱਥੇ ਹੀ ਜਾਏਗਾ ਜਾਂ ਸਿਰੇ ਤੋਂ ਲਾਏਗਾ ਉੱਤੋਂ। ਹਮ। ਨਹੀਂ, ਸਿਆਣਾ ਡਰਾਈਵਰ ਨਹੀਂ ਲੈ ਗਿਆ ਬੈਗ। ਅਸੀਂ ਹੀ ਕਮਲੇ ਆ, ਡਰਾਈਵਰ ਦਾ ਸਿਆਣਾ। ਮਿੱਟੀਆ ਮਿੱਟੀ ਕਟਿਆ ਕਟੀ, ਕੰਮ ਫੁੱਲ ਹੋ ਗਿਆ। ਓਏ ਹੋਏ ਹੋਏ, ਕੀ ਗੱਲ ਹੋ ਗਈ?
ਕੁਝ ਢਿੱਲੀ ਹੋ ਗਈ ਲੱਗਦੀ ਮਸ਼ੀਨ, ਠਕ ਠਕ ਕਰਦੀ। ਚਲੋ ਜੀ, ਡਰਾਈਵਰ ਵੀਰ ਨੇ ਕੱਢੀ ਮੋਟੀ ਜੀ ਗਾਲ ਤੇ ਉੱਤਰ ਪਿਆ ਥੱਲੇ ਬੰਦ ਕਰਕੇ। ਮੋਟੀ ਗਾਲ ਕੱਢੀ ਇਹਨੇ ਮੋਟੀ, ਪਤਾ ਨਹੀਂ ਵਿੱਚ ਰਿਕਾਰਡ ਹੋਈ ਕਿ ਨਹੀਂ। ਬਹੁਤ ਜ਼ਿਆਦਾ ਤਗੜੀ ਗਾਲ ਕੱਢੀ ਇਹਨੇ, ਹੁਣ ਮੈਂ ਸੁਣਾ ਨਹੀਂ ਸਕਦਾ ਤੁਹਾਨੂੰ। ਦੇਖਦੇ ਆ ਕੀ ਗੱਲ ਬਾਨੀ ਹੁਣ। ਦੇਖ ਲਓ ਸਾਡੇ ਬੰਦੇ, ਇੱਧਰ ਵੇਖ, ਥੱਲੇ ਵੜਿਆ ਬੈਠਾ ਥੱਲੇ, ਇੱਧਰ ਵੇਖ, ਲੈ ਲੈ, ਕੰਡ ਤੋਂ ਡਰਦਾ ਵੀ ਉੱਤੇ ਕੰਡ ਨਾ ਪੈ ਜੇ। ਦੇਖ ਦੇਖ ਇਹਦੀਆਂ, ਆਏ ਹੋਏ, ਹੁਣ ਮੂੰਹ ਲੁਕਾਉਂਦਾ ਲੈ। ਹਾਏ ਓ ਰੱਬਾ ਮੇਰਿਆ, ਬਸ ਟਰੈਕਟਰ ਦੀ ਸੀਟ ਚਾਹੀਦੀ ਇੱਕ ਚਲਾਉਣ ਨੂੰ, ਕੰਡ ਨਾ ਸਾਡੇ ਤੇ ਪੈ ਜੇ। ਵੇਖ ਕਿਵੇਂ ਲੁਕਦਾ ਵੇਖ, ਉਧਰੋਂ ਮਿੱਟੀ ਆਉਂਦੀ ਹੈ ਕੰਡ ਤੇ ਉਧਰੋਂ ਭੱਜਦਾ, ਤੇ ਉਧਰੋਂ ਕੰਡ ਆਉਂਦੀ ਤੇ ਉਧਰੋਂ ਭੱਜਦਾ। ਦੇਖ ਲਾ, ਇਹੋ ਜਿਹੇ ਬੰਦੇ ਵੀ ਹੈਗੇ। ਇਹ ਸਾਡਾ ਹੈਗਾ ਮਾਨਤਾ ਪ੍ਰਾਪਤ ਡਰਾਈਵਰ, ਸਾਰੇ ਵੀਰਾਂ ਨੂੰ ਪਤਾ ਹੀ ਹੈ ਸਾਡੇ ਮਾਨਤਾ ਪ੍ਰਾਪਤ ਡਰਾਈਵਰ ਦਾ। ਟਰੈਕਟਰ ਚਲਾਉਣ ਨੂੰ ਤਾਂ ਐਡਾ ਸ਼ੇਰ ਹੈ ਨਾ, ਬਸ ਕੰਡ ਨਾ ਪੈ ਜੇ ਉੱਤੇ, ਉਹ ਤੋਂ ਅਸੀਂ ਚਾਲੂ ਆ। ਵੇਖ ਹੁਣ ਲੁਕਦਾ, ਫੇਰ ਲੁਕਦਾ। ਇੱਕ ਟਰਾਲੀ ਭਰ ਗਈ ਤੇ ਦੂਜੀ ਟਰਾਲੀ ਆਪਾਂ ਲੈ ਕੇ ਚੱਲੇ ਹੁਣ। ਨੰਨੂ ਉਸਤਾਦ ਸਾਡਾ ਐ ਬਹੁਤ ਖੁਸ਼ ਰਹਿੰਦਾ, ਵੇਖੀ ਆਇਓ ਉਹਨੇ ਦੀ ਬੈਕ ਲਾਉਣ ਦੀ ਕਲਾਕਾਰੀ ਵੇਖਿਆ ਇਹ ਤੁਸੀਂ। ਡਰਾਈਵਰ ਬਹੁਤ ਤਕੜਾ, ਬਹੁਤ ਤਕੜਾ ਡਰਾਈਵਰ ਹੈ, ਬਹੁਤ ਬਹੁਤ ਹੀ ਜ਼ਿਆਦਾ ਐਡਾ ਤਕੜਾ ਡਰਾਈਵਰ ਹੈ ਨਾ ਇਹ। ਅੱਗੇ ਵੀ ਆਪਾਂ ਰੀਲਾਂ ਪਾਉਂਦੇ ਰਹਿੰਦੇ, ਜੇ ਕਿਸੇ ਨੂੰ ਇਹ ਵਾਲਾ ਡਰਾਈਵਰ ਚਾਹੀਦਾ ਤੇ ਸਾਡੇ ਨਾਲ ਸੰਪਰਕ ਕਰੋ। ਦੇਖ ਦੇਖ, ਚੌੜਾ ਆਇਆ ਫਿਰਦਾ ਕਿ ਨਹੀਂ? ਦੇਖ ਦੇਖ, ਤੁਹਾਨੂੰ ਦੱਸੀ ਇਹਨਾਂ ਨੇ ਗਾਲਾਂ ਖਾਣੀਆਂ। ਦੇਖਿਆ ਦੇਖਿਆ ਦੇਖਿਆ, ਵਾੜਤੀ ਕਣਕ ਚ। ਮਾਣ ਆ ਇਹਦੇ ਤੇ, ਮਾਣ ਆ, ਕੀ ਕਰੀਏ, ਇਹ ਮਾਨ ਤਾਂ ਤੋੜ ਹੀ ਨਹੀਂ ਸਕਦਾ। ਇਹ ਟਰਾਲੀ ਬੈਕ ਲਾ ਦੇ ਇੱਕੇ ਵਾਰੀ ਜਿੰਨਾ ਕਦੇ ਹੋ ਹੀ ਨਹੀਂ ਸਕਦਾ ਨਾ। ਉਹ ਮੇਰਾ ਵੀਰ ਨਾ ਫੋਨ ਕਰ ਵਿੱਚ। ਹੁਣੇ ਦੂਜੇ ਪਾਸੇ ਲਾ ਦੇਣੀ, ਹੁਣੇ ਦੂਜੇ ਪਾਸੇ ਲਾ ਦੇਣੀ, ਲਾ ਦੇਣੀ, ਲਾ ਦੇਣੀ। ਉਹ ਲਾਤੀ, ਉਹ ਲਾਤੀ, ਉਹ ਚੱਕ ਚੱਕ। ਓਏ ਹੋਏ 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 ਹੋਏ, ਨੰਨੂ ਏ, ਕਿੱਥੇ ਲਕੋਈਏ ਇਹਨੂੰ ਅਸੀਂ, ਕਿੱਥੇ ਲਕੋਈਏ, ਕਿਹੜੀ ਖੁੱਡ ਚ ਲਕੋ ਲਈਏ ਇਹਨੂੰ ਅਸੀਂ? ਆਏ ਓ ਰੱਬਾ, ਮਾਂ ਦਾ ਪੁੱਤ ਇਹ ਲਾ ਦੇ ਇੱਕ ਵਾਰੀ ਚ ਬੈਕ। ਨਾ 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 ਨਾ, ਹੁਣ ਵੇਖਿਓ ਦੂਜੇ ਪਾਸੇ ਲਾਏਗਾ, ਦੂਜੇ ਪਾਸੇ ਲਾਏਗਾ। ਚੱਲ ਸ਼ੁਕਰ ਏ ਇੱਥੋਂ ਤਾਂ ਵੱਢੀ ਆ ਕਣਕ ਤੇ ਲਾ ਲਈ।
ਨਾ ਹਲੇ ਵੀ ਨਹੀਂ ਬਣੀ ਗੱਲ, ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਚਾੜਾ ਦੇਖ ਤੂੰ, ਓਏ ਹੋਏ ਹੋਏ। ਫੀਲਿੰਗ ਫੀਲਿੰਗ ਨਹੀਂ ਟੁੱਟਣੀ ਚਾਹੀਦੀ। ਫੀਲਿੰਗ ਸਾਡੀ ਫੁੱਲ ਵਟਾ ਫੁੱਲ ਏ, ਭਾਵੇਂ ਅਸੀਂ ਕੰਮ ਗਲਤ ਕਰੀਏ ਤੇ ਭਾਵੇਂ ਕਰੀਏ ਸਹੀ। ਦੇਖ ਰੇਸ, ਆਏ ਹਾਏ ਹਾਏ, ਦੇਖ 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 ਦੇਖ, ਜਾਂਦਾ ਨਾ ਸੌ ਤੇ। ਦੇਖੀ ਦੇਖੀ, ਇਹ ਅੱਛਾ ਖਾਲ ਆ ਗਿਆ। ਮੈਂ ਵੀ ਕਿਹਾ ਨੰਨੂ ਹੌਲੀ ਕਰਨ ਵਾਲੀ ਜਿੰਸ, ਇਹ ਟਰੈਕਟਰ ਕਿਵੇਂ ਹੌਲੀ ਕਰ ਦੇਗਾ। ਦੇਖ ਦੇਖ, ਐ ਐ ਐ ਐ, ਨਖਰਾ ਨਹੀਂ ਚੱਕਿਆ ਜਾਂਦਾ ਇਹਦਾ ਨਖਰਾ। ਹੂੰ ਉਸਤਾਦ ਜੀ ਹੁਣੀ ਕੀ ਕਹਿੰਦੇ ਨੇ? ਓ ਵੀਡੀਓ ਦੇ ਡਰ ਤੋਂ ਵਿਚਾਰੇ ਹੁਣ ਉਹਨੇ ਨਹੀਂ ਬੋਲਣਾ, ਵੀਡੀਓ ਮੈਨੂੰ ਬੰਦ ਕਰਨੀ ਪੈਣੀ ਹੈ। ਆ ਧਿਆਨ ਨਾਲ ਵੇਖਿਆ ਜੇ, ਸਾਡੇ ਬੰਦੇ ਵੀ ਰੈਂਗਲਰ ਪਾਉਂਦੇ ਆ। ਇਹਨੂੰ ਰੈਂਗਲਰ ਹੀ ਕਹਿੰਦੇ ਨਾ, ਰੈਂਗਲਰ ਰੈਂਗਲਰ। ਰਮੇਸ਼ ਹੁਣੀ ਸਾਡੇ ਨਾ ਮਾੜਾ ਤਾੜਾ ਬ੍ਰਾਂਡ ਨਹੀਂ ਪਾਉਂਦੇ। ਰਮੇਸ਼ ਇਹ ਕਿੱਥੋਂ ਲਿਆ ਸੀਗਾ? ਓਏ ਹੋਏ ਹੋਏ, ਜਾਰਡਨ, ਤੁਹਾਡੀ ਭੈਣ ਨੂੰ ਜਾਰਡਨ ਦਾ ਲੋਰ। ਓਏ ਹਾਏ ਓ ਰੱਬਾ ਮੇਰਿਆ, ਕਿਆ ਵੇਲਵਾ ਸਾਡਾ ਸਾਂਝੀ, ਨਿਕੰਮਾ ਸਾਂਝੀ ਸਾਡਾ। ਇਹ ਤਾਂ ਨਾ ਲੀਕ ਲਾਉਣ ਨੂੰ ਸਾਨੂੰ ਕਿ ਇਹ ਤਾਂ ਨਾ ਬੰਦਾ ਸਾਡਾ ਨਿਕੰਮਾ ਹੀ। ਇਹਦੇ ਵੇਖੀ ਇਹਦੇ ਕਿਹੜਾ ਪਾਇਆ। ਜਲਦੀ ਆ, ਭੱਜ ਗਿਆ ਭੱਜ ਗਿਆ ਭੱਜ ਕੇ, ਜਲਦੀ ਆ। ਬ੍ਰਾਂਡ ਤੋਂ ਥੱਲੇ ਤਾਂ ਗੱਲ ਨਹੀਂ ਕਰੀਦੀ ਅਸੀਂ। ਓਏ ਹੋਏ ਹੋਏ, ਨਾਈਕੀ ਦਾ ਪਜਾਮਾ, ਪਹਿਲਾਂ ਤਾਂ ਪਜਾਮਾ ਚੈੱਕ ਕਰ। ਰੁਕ ਜਾ ਇੱਥੇ, ਓ ਰੁਕ ਜਾ। ਵੇ ਹੈ ਕਿਹੜਾ ਹਵਾਈ ਉੱਚੀ U S Polo, U S Polo.
phone iPhone ਆ, phone ਵੀ ਆਈ,
ਇੱਧਰ ਕਰ, ਇੱਧਰ ਖੜ ਜਾ।
ਫੋਨ ਵੀ ਆਈਫੋਨ।
ਪੋਲੋ ਫੋਨ ਆਈਫੋਨ, ਉਹ ਤੁਹਾਡੀ ਉਹ ਭੈਣ ਨੂੰ ਇੱਧਰ ਵਿਖਾਈਏ, ਪਿੱਛੋਂ ਐਪਲ ਵਿਖਾ, ਲੋਕਾਂ ਯਕੀਨ ਨਹੀਂ ਕਰਨਾ।
ਹਾਂ।
ਆ ਲੈ।
ਲੈ ਬੰਦਿਆਂ ਸਾਡਿਆਂ ਨੇ ਐਪਲ ਰੱਖੇ ਨੇ, ਐਪਲ। ਮਾੜੀ ਤੜੀ ਗੱਲ ਆ ਕਿਤੇ ਹੈ।
ਆਲਾ ਆਉਂਦਾ ਟਰੈਕਟਰ ਲੈ ਕੇ।
ਐ ਟਰੈਕਟਰ ਲੈ ਕੇ ਆਂਦਾ। ਲਓ ਜੀ, ਆਪਣਾ ਪਹਿਲਾ ਟਰਾਲਾ ਓਕੇ, ਤੇ ਇਹਨੂੰ ਲੱਗੇ ਹੁਣ ਆਪਾਂ ਬਾਹਰ ਕੱਢਣ। ਸਾਡੇ ਉਸਤਾਦ ਜੀ ਉਹਨਾਂ ਦੇ ਸਿਰ ਤੇ ਫਤੂਰ ਆ ਵੀ ਫੁੱਲ ਭਜਾ ਕੇ, ਇਹ ਫੁੱਲ ਭਜਾ ਕੇ ਲਿਆਊ, ਵੇਖੀ ਜਾਏ ਤੁਸੀਂ, ਕਿਉਂਕਿ ਇਹ ਗੱਲ ਇਹਦੇ ਦਿਮਾਗ 'ਚ ਫਿੱਟ ਹੋ ਗਈ। ਚੱਲ ਮੈਂ ਅੱਗੇ ਚੱਲਦਾ, ਚੱਲ ਚੱਲ ਮੈਨੂੰ ਅੱਗੇ ਖੜ। ਜਦੋਂ ਟਰਾਲੀ ਖੇਤੋਂ ਬਾਹਰ ਆਉਂਦੀ ਨਾ ਭਰ ਕੇ, ਓਏ ਹੋਏ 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 ਹੋਏ, ਮੈਂ ਕਹਿੰਦਾ ਵੀ ਦੱਸ ਨਹੀਂ ਸਕਦੇ ਵੀ ਕਿੰਨਾ ਚਾਅ ਆਉਂਦਾ। ਮੈਨੂੰ ਲੱਗਦਾ ਨੇ ਖਬੋ ਲੈਣੀ ਆ, ਜਿਹੜੇ ਇਹਦੇ ਲੱਛਣ ਆ। ਮੈਨੂੰ ਲੱਗਦਾ ਬਹਿ ਗਈ। ਕਰ ਲੋ ਘਿਓ ਨੂੰ ਭਾਂਡਾ।
ਚੰਨੀ ਨੇ ਸਾਡੀਆਂ ਸਾਰੀਆਂ ਸਦਰਾਂ ਤੇ ਪਾਣੀ ਫੇਰ ਦਿੱਤਾ, ਵੱਟ ਨਾਲ ਲਾ ਕੇ ਤੇ ਸਿੱਧਾ ਟਰੈਕਟਰ ਬਾਤਾ। ਲੈ ਲੈ, ਪੂਰਾ ਪੂਰਾ ਇੰਤਜ਼ਾਮ ਹੋ ਗਿਆ ਗਾਲਾਂ ਦਾ, ਪੂਰਾ ਇੰਤਜ਼ਾਮ ਹੋ ਗਿਆ ਗਾਲਾਂ ਦਾ। ਨਹੀਂ ਮਾਰਤਾ ਤਾਂ ਮੁੰਡੇ ਨੇ, ਇਹ ਹੁਣ ਗਾਲਾਂ ਖਾਏਗਾ। ਤੇ ਹੁਣ ਮੈਂ ਕੋਲੇ ਜਾਣਾ ਤੇ ਇਹਨੂੰ ਦੱਸ ਕੇ ਆਉਣਾ ਭਰਪੂਰ ਗਾਲਾਂ ਵਾਸਤੇ ਟੀ ਅਸੀਂ ਲਾ ਨਹੀਂ ਸਕਦੇ ਤੇ ਮੈਨੂੰ ਵੀਡੀਓ ਕੱਟਣੀ ਪੈਣੀ। ਆਉਣੇ ਆ ਅਸੀਂ। ਬਾਕੀ ਝਟਕਾ ਨਾ ਮਾਰੀ, ਆਸਰਾ ਹੀ ਦੇਣਾ, ਤੁਰ ਪੈਣਾ, ਸੁੱਕਾ ਜਾਏਗਾ। ਇੱਧਰ ਨਹੀਂ, ਇੱਧਰ ਨਹੀਂ, ਇੱਧਰ ਆ ਪਾ, ਇੱਧਰ ਆ ਪਾ।
ਇੱਕ ਛੋਟਾ ਫੁੱਲਾ ਵੀ ਛੋਟਾ ਫੁੱਲਾ ਲਿਆ, ਛੋਟਾ ਫੁੱਲਾ ਜਿਹੜਾ ਰੱਖਿਆ ਵਾ। ਛੋਟਾ ਫੁੱਲਾ ਨਹੀਂ ਰੱਖਿਆ ਇਹਦੇ ਨਾਲ ਦਾ ਲਿਆ। ਉਹ ਤੂੰ ਫੁੱਲਾ ਲਿਆ ਯਾਰ ਛੋਟਾ ਬਿੱਲ ਆ ਲਿਆ ਇੱਧਰ ਉਹ ਫੁੱਲਾ। ਇੱਥੇ ਬਹਿ ਤੀਜਾ ਵੀ ਲੈ ਲੱਕੀ ਰੋਕ ਤੂੰ ਇੱਧਰ ਦੀ ਸਾਈਡ ਆ ਜਾ।
ਮੈਨੂੰ ਦੱਸ ਦਿਆ ਜੇ ਹੱਥ ਖੜਾ ਕਰਕੇ ਜਦੋਂ ਇਹਨੇ ਰੋਕਾ ਪੰਜਾਂ ਉਹ ਰੁਕੇਗਾ ਫਿਰ ਮੈਂ ਰੋਕੂ।
ਸਾਈਡ ਕਰ ਲਾ ਸੰਗਲ, ਇੱਕ ਵਾਰੀ ਸਾਈਡ ਕਰ ਲਾ ਸੰਗਲ।
ਬਹਿ ਕੇ ਜਾਵਾਂਗੇ ਹੁਣ। ਆ ਖੁੱਲਾ ਨਹੀਂ ਓਏ, ਖੁੱਲਾ ਖੁੱਲਾ ਨਹੀਂ ਖੁੱਲਾ।
ਹੂੰ।
ਉਹ ਲੱਗਾ ਫੋਨ ਯਾਰ ਬੁਲਾ ਰਮੇਸ਼ ਨੂੰ, ਮੇਰਾ ਕੀ ਮੈਂ ਗੱਲ ਕਰਦਾ। ਕੋਈ ਬਿੱਲ ਹੈ ਨਹੀਂਗਾ। ਠੀਕ ਆ। ਜਿਹੜੇ ਪਾ ਲਓ, ਜ਼ੋਰ ਲਾ ਲਓ, ਫਿਰ ਦੇਖੀ ਚੱਲੂ ਇੱਕ ਵਾਰ ਪਾ ਕੇ। ਮੂੰਹ ਨੂੰ ਜ਼ੋਰ ਲਵਾ ਕੇ ਦੇਖ ਲਓ ਨਾ ਇੱਕ ਵਾਰ ਆਸਣ।
ਹੂੰ।
ਇਹ ਟਰੈਕਟਰ ਮੰਗਾ ਲਓ, ਬੜਾ ਜ਼ੋਰ ਨਾਲ ਲਵਾਓ। ਨਹੀਂ, ਜੋ ਟਰੈਲੀ ਹੱਲ ਪਈ ਸੀਗੀ
ਹੂੰ।
ਤੇ ਟਰੈਕਟਰ ਕੱਢੇਗਾ, ਤੁਸੀਂ ਟਰੈਕਟਰ ਮੂਹਰੇ ਪਾ ਲੈਂਦੇ।
ਕੀ ਭੋਰਤੀਆਂ ਨੇ।
ਉਹ ਬਹਿ ਭਾਂਡੇ 'ਚ ਉੱਥੇ ਹੀ ਬਹਿ ਗਿਆ, ਉੱਥੇ ਹੀ ਪਤਾ ਨਹੀਂ ਕੀ ਇਹਨਾਂ ਨੂੰ। ਇੱਥੇ ਵੀ ਹੁਣ ਤੂੰ ਚੌਥੇ 'ਚ ਲਿਆਉਂਦਾ ਟਰਾਲੀ ਨਿਕਲ ਜਾਣੀ।
ਆ ਚੌਥੇ ਹਾਈ ਚ।
ਹਾਂ, ਹਾਈ 'ਚ ਥੋੜੀ ਲੋ 'ਚ, ਹਾਈ 'ਚ ਟਰੈਕਟਰ ਕਿੱਥੇ ਤੁਰਦਾ ਹੁੰਦਾ?
ਹਾਂ, ਮੈਂ ਦੂਜੇ ਹਾਈ ਚ ਕੱਢ ਦੇਣੀ ਸੀ ਜੇ ਮੈਂ ਕਿਆਰਾ ਸਿੱਧਾ ਹੁੰਦਾ ਫਿਰ।
ਦੂਜੇ ਹਾਈ 'ਚ ਤੇਰਾ ਫੁੱਫੜ ਐਡੀ ਟਰਾਲੀ ਦਾ ਕਿੱਥੋਂ ਤੁਰ ਪੈਂਦਾ?
ਭੱਜ ਆ ਯਾਰ, ਲੈ ਕੇ ਤੂੰ। ਮੈਂ ਕੱਢਦਾ ਕੱਢ ਦੇਣੀ ਸੀਗੀ, ਕਈ ਲਿਆ ਹੁਣ ਕਦੇ ਦਾਤੀ ਲੈ
ਲੈ
ਓਏ ਲੇਮ ਛੱਡ ਇਹਨਾਂ ਨੂੰ, ਕੋਈ ਨਹੀਂ।
ਕੇ।
ਚੱਲ ਆੜੀ ਘਾਟੀ ਸਾਹਮਣੇ ਵਾਲੀ ਦੂਜੇ ਹਾਈ 'ਚ ਚੜਾਈ ਚੰਗਾ, ਆੜੀ ਸਾਹਮਣੇ ਵਾਲੀ।
ਹੈਂ, ਇੰਨੀ ਉੱਚੀ ਥੋੜਾ ਚੜਨੀ ਹੈ।
ਲੈ ਸਾਲਾ ਉਹ ਸਗੋਂ ਪੱਕੀ ਪਈ ਆ ਇੰਨੀ ਗਾਂਠ ਆ ਤਾਈਆਂ ਚੜਾਤੀ ਉਹ ਕਰੀ ਆਊਤ।
ਮੈਂ ਦੂਜੇ ਹਾਈ ਚ ਕੱਢਣਾ ਸੀ।
ਉਹ ਦੂਜਾ ਵਾਲਾ ਮੇਰੇ ਵਾਲਾ ਕਿੱਥੇ ਆ ਬੱਬੂਆ? ਗੁੱਲੀ ਲਿਆ ਪੁੱਤ, ਇੱਧਰ ਹੋ ਕੇ ਬਣਾ ਮੂਹਰੇ।
ਲਓ ਜੀ, ਐਂਡ ਤੇ ਇਹਨੂੰ ਬਾਹਰ ਕੱਢ ਕੇ ਹੀ ਛੱਡਿਆ ਫਿਰ ਅਸੀਂ ਕਹੀ ਤੇ ਚਾੜ ਕੇ। ਮੈਂ ਕਿਹਾ ਹੁਣ ਮੈਂ ਟੋਚਨ ਕੱਢਣਾ ਨਹੀਂ, ਚੱਲ ਇਹਨੂੰ ਇਦਾਂ ਹੀ ਬਾਹਰ ਲੈ ਗਏ। ਇਹ ਤਾਂ johndeere ਦੇ ਅੱਗੇ ਵੇਟ ਕੱਢਿਆ, preeta ਦੇ ਅੱਗੇ ਪਾਇਆ ਆ, ਤੇ johndeere ਦਾ ਵਿਚਾਰਾ ਨੱਚਣ ਹੀ ਲੱਗ ਪੈਂਦਾ ਨਾ, ਟਚਕ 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 ਟਚਕ, ਫਿਰ ਭੰਗੜਾ ਹੀ ਪਾਉਣ ਲੱਗ ਜਾਂਦਾ ਵਿਚਾਰਾ ਜਦੋਂ ਕਿਤੇ ਜ਼ੋਰ ਲਵਾਈਏ। ਆਹ ਦੇਖੋ, ਆਹ ਦੇ ਆਹ ਦੇ ਆਹ ਦੇ, ਇਹਦਾ ਡਾਂਸ ਹੀ ਕਰਨ ਲੱਗ ਜਾਂਦਾ ਵਿਚਾਰਾ, ਕਿਉਂਕਿ ਵੇਟ ਤੋਂ ਬਿਨਾਂ ਟਰੈਕਟਰ ਕਾਹਦੇ ਜੋਗਾ ਹੁੰਦਾ ਹਨਾ, ਸਾਰੇ ਵੀਰਾਂ ਨੂੰ ਪਤਾ ਹੀ ਆ। ਇਹਨੂੰ ਪਰ ਬਾਹਰ ਕੱਢ ਕੇ ਹੀ ਸਾਹ ਲਿਆ ਸੀ। ਮਿਲਦੇ ਆਪਾਂ ਅਗਲੇ ਵਲੌਗ 'ਚ। ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ ਜੀ।